ਵਿਧਾਇਕ ਜੀ, ਆਉਣ ਵਾਲੀਆਂ ਜੋ 2024 ਦੀਆਂ ਲੋਕ ਸਭਾ ਚੋਣਾਂ ਨੇ, ਅੱਜ ਫਤਿਹਗੜ੍ਹ ਸਾਹਿਬ ਤੋਂ ਜੋ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਜੀ ਪੀ ਸਮਰਾਲਾ ਆਏ, ਕੀ ਕਹਿਣਾ ਚਾਹੁੰਦੇ?
ਦੇਖੋ, ਅੱਜ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਲੋਕ ਸਭਾ ਹਲਕਾ ਫਤਿਹਗੜ੍ਹ ਦੀ ਜਿਹੜੀ ਟਿਕਟ ਆ, ਉਹ ਗੁਰਪ੍ਰੀਤ ਜੀ ਪੀ ਸਾਹਿਬ ਲੜਨਗੇ ਆਮ ਆਦਮੀ ਪਾਰਟੀ ਵੱਲੋਂ। ਅੱਜ ਇੱਕ ਵਰਕਰ ਮਿਲਣੀ ਸੀਗੀ, ਇੱਕ ਪਰਿਵਾਰ ਦੇ ਤੌਰ 'ਤੇ ਸਾਰੇ ਨੇ ਇੱਕ ਉਹਨਾਂ ਨਾਲ ਮੰਨ ਲਓ ਇਹੀ ਸੀ ਵੀ ਫਸਟ ਮਿਲਣੀ ਸੀਗੀ ਅਤੇ ਉਹ ਆਏ ਅਤੇ welcome ਕੀਤਾ ਉਹਨਾਂ ਦਾ, ਅੱਜ ਅਸੀਂ ਇੱਥੇ ਆਇਆ।
ਤੇ ਜਿਵੇਂ ਕਿ ਜੋ ਪਹਿਲਾਂ ਐਮਪੀ ਰਹੇ ਨੇ ਅਮਰ ਸਿੰਘ, ਉਹਦੀ ਕਾਰਗੁਜ਼ਾਰੀ ਕਿਵੇਂ ਲੱਗੀ?
ਦੇਖੋ, ਤੁਹਾਡੇ ਮੂਹਰੇ ਹੀ ਹੈ ਜੀ, ਹੈ ਨਾ। ਪਿਛਲੇ 4.5 ਸਾਲ ਜੇ ਆਪਾਂ ਗੱਲ ਦੇਖੀਏ, ਲਾਸਟ ਟਾਈਮ 6 ਕੁ ਮਹੀਨੇ ਦਾ ਜ਼ਰੂਰ ਸਰਗਰਮ ਰਹੇ ਨੇ, ਪਰ ਉਹ ਤੋਂ ਪਹਿਲਾਂ ਉਹ ਹਲਕੇ 'ਚ ਆ ਕੇ ਵੜੇ ਵੀ ਨਹੀਂ ਹੈਗੇ। ਜਿਵੇਂ ਪਿਛਲੀ ਵਾਰ ਤੁਹਾਨੂੰ ਪਤਾ ਹੀ ਹੈ ਵੀ ਜਿੰਨਾ ਵੀ ਰੁਪਈਆ ਉਹ ਲਗਭਗ ਆਪਣੇ ਪੁੱਤ ਦੇ ਮੋਹ ਦੇ ਵਿੱਚ ਕਹਿ ਲਈਏ ਵੀ ਸਾਰੇ ਦਾ ਸਾਰਾ ਰੁਪਈਆ ਉਹਨੇ ਰਾਏਕੋਟ ਤੋਂ ਮਤਲਬ ਸ਼ਾਇਦ ਲੜੇ ਸੀਗੇ ਉਹ, ਉਹਦਾ ਬੇਟਾ ਉੱਥੇ ਹੀ ਢੋਇਆ ਉਹਨਾਂ ਨੇ। ਬਾਕੀ ਹਲਕੇ ਨੂੰ ਤਾਂ ਆਪਣਾ ਸਮਝੇ ਨਹੀਂ ਹੈਗਾ। ਜਦੋਂ ਹਲਕਿਆਂ ਨੂੰ ਆਪਣਾ ਨਹੀਂ ਸਮਝੇ ਤਾਂ ਹਲਕੇ ਕਿਉਂ ਉਹਨੂੰ ਆਪਣਾ ਸਮਝਣਗੇ? ਠੀਕ ਹੈ।
ਕਾਂਗਰਸ ਪਾਰਟੀ ਦੇ ਸਮਰਥਕ ਨੇ, ਉਹ ਵਾਰ ਕਰ ਰਹੇ ਨੇ ਕਿ ਜੋ ਜੀਪੀ ਆਏ ਨੇ, ਐਮਪੀ ਟਿਕਟ ਨੂੰ ਦੇਖਦੇ ਆਏ ਨੇ, ਦਲ ਬਦਲੂ ਕਿਹਾ ਜਾ ਰਿਹਾ ਹੈ, ਕਿਵੇਂ?
ਦੇਖੋ, ਵਿਰੋਧੀਆਂ ਨੂੰ ਤਾਂ ਅਸੀਂ ਨੌਕਰੀ ਇਹੀ ਦਿੱਤੀ ਹੋਈ ਆ ਵੀ ਸਾਨੂੰ ਨਿੰਦੋ ਜਿੰਨਾ ਨਿੰਦਾਉਂਦਾ ਕਿਉਂ ਕੰਮ ਹੈ ਉਹਨਾਂ ਕੋਲ ਇਹੀ ਆ, ਹੋਰ ਤਾਂ ਕੋਈ ਕੰਮ ਨਹੀਂ ਹੈਗਾ, ਨਾ ਵਿਧਾਨ ਸਭਾ ਸੀਟਾਂ ਨੇ, ਨਾ ਊਂ ਕੰਮ ਕਰਦੇ ਨੇ। ਉਹਨਾਂ ਕੋਲ ਨੂੰ ਨਿੰਦਣ ਤੋਂ ਬਗੈਰ ਕੋਈ ਗੱਲ ਨਹੀਂ ਆਉਂਦੀ। ਪਰ ਸਾਡੇ ਅਸੀਂ ਕੰਮਾਂ ਦੇ ਆਧਾਰ 'ਤੇ ਪਿੰਡਾਂ 'ਚ ਜਾਣਾ ਅਤੇ ਜਿਹੜੀ ਮੈਂ 2 ਸਾਲ ਦੀ ਕਾਰਜਕਾਰੀ ਦੇ ਸਿਰ 'ਤੇ 13 ਦੀ 13 ਸੀਟਾਂ ਜਿੱਤ ਗਏ ਮੰਨ ਲਓ ਸਾਰੀ।
ਕੀ ਰਣਨੀਤੀ ਤੋਂ ਆਉਣ ਵਾਲੀ ਲੋਕ ਸਭਾ ਚੋਣਾਂ ਲਈ?
ਦੇਖੋ ਜੀ, ਲੋਕਾਂ ਨੂੰ ਇਹੀ ਦਿਖਾਉਣਾ ਵੀ ਜਿਹੜੇ 2 ਸਾਲ ਦੇ ਸਾਡੇ ਕੰਮਕਾਰ ਨੇ, ਉਹਨਾਂ ਦੇ ਸਿਰ 'ਤੇ ਪਾਰਟੀ ਚੋਣ ਲੜ ਰਹੀ ਹੈ। ਤੁਹਾਨੂੰ ਪਤਾ ਹੈ, ਤੁਸੀਂ ਆਪ ਪਿੰਡਾਂ 'ਚ ਜਾ ਕੇ ਪੁੱਛੋ। ਜੇ ਬਿਜਲੀ ਦੀ ਗੱਲ ਕਰੀਏ, ਅੱਗੇ ਕਿਸਾਨਾਂ ਦੀ ਗੱਲ ਕਰੀਏ ਵੀ ਬਿਜਲੀ ਇੰਨੀ ਘੱਟ ਆਉਂਦੀ, ਘੱਟੋ ਘੱਟ ਹਰੇਕ ਪਰਿਵਾਰ ਦਾ ਮੰਨ ਲਓ 50,000, 60,000 ਜਾਂ 70,000 ਆਮ ਤੇਲ ਲੱਗਦਾ ਸੀਗਾ ਅਤੇ ਬਿਜਲੀ ਫੁੱਲ ਆਉਂਦੀ ਆ ਅਤੇ ਟਾਈਮ ਸਿਰ ਆਉਂਦੀ ਆ, ਰਾਤਾਂ ਨੂੰ ਰਾਤਾਂ ਨਹੀਂ ਝੱਕਣੀਆਂ ਪੈਂਦੀਆਂ ਹੈਗੀਆਂ। ਅਤੇ ਬੇਟ ਦੇ ਪਿੰਡਾਂ ਵਿੱਚ ਜਦੋਂ ਵੀ ਜਾਈਦੀ ਆ, ਸਿਫਤਾਂ ਕਰਦੇ ਨੇ ਕਿਸਾਨ, ਆਪ ਮੂਹਰੇ ਹੋ ਕੇ ਬੋਲਦੇ ਨੇ। ਜੇ ਆਪਾਂ ਪਰਿਵਾਰਾਂ ਦੀ ਗੱਲ ਕਰੀਏ, ਜ਼ੀਰੋ ਬਿਜਲੀ ਬਿੱਲ ਦੀ ਗੱਲ ਕਰੀਏ, ਉਹ 80% ਪਰਿਵਾਰਾਂ ਦਾ ਬਿੱਲ ਸਹੀ ਆਪਣੇ ਜ਼ੀਰੋ ਆ ਰਿਹਾ ਜੀ। ਅਤੇ ਉਹ ਮਤਲਬ ਸਭ ਤੋਂ ਵੱਡੀ ਗੱਲ ਤਾਂ ਹੈਗੀ ਹੈ, ਜਦੋਂ ਤੁਸੀਂ ਇਹ ਤੁਸੀਂ ਗੱਲ ਕਰੋਗੇ, ਉਹ ਸਾਰੇ ਪਰਿਵਾਰਾਂ ਵਿੱਚ ਅਕਾਲੀ ਦਲ ਜਿਹੜੇ ਸਾਨੂੰ ਭੰਡਦੇ ਨੇ, ਉਹਨਾਂ ਦਾ ਵੀ ਜ਼ੀਰੋ ਆਉਂਦਾ। ਉਹਨਾਂ ਨੂੰ ਪੁੱਛਿਓ ਵੀ ਪਹਿਲਾਂ ਜ਼ੀਰੋ ਕਦੇ ਬਿੱਲ ਆਇਆ ਸੀਗਾ?
ਇਹ ਗੱਲਾਂ ਨੇ ਜਿਹੜੀਆਂ ਬਾਕੀ ਜਿੰਨੀਆਂ ਵੀ ਗੱਲ ਕਰੀਏ ਆਪਾਂ, ਸਭ ਤੋਂ ਵੱਡੀ ਗੱਲ ਮੈਂ ਸਮਰਾਲੇ ਦੀ ਕਰੂੰਗਾ। ਹਸਪਤਾਲ 'ਚ ਜਾ ਕੇ ਦੇਖੋ ਜਿਹੜੀ OPD ਆ, ਜਿਹੜੀ OPD ਦੇ ਵਿੱਚ ਵਾਧਾ ਹੋਇਆ, ਤੇ ਇਸ ਚੀਜ਼ ਦੇ ਉੱਪਰ ਮੋਹਰ ਲੱਗਦੀ ਆ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਸਰਕਾਰ ਦੇ ਉੱਪਰ ਬਹੁਤ ਜ਼ਿਆਦਾ ਬਣਿਆ, ਅਤੇ ਜਿਹੜੀਆਂ ਹੁਣ ਦਵਾਈਆਂ ਮੁਫਤ ਮਿਲਦੀਆਂ ਨੇ ਉਹ ਸਾਰੀ ਚੀਜ਼ ਦੇਖਦੇ ਹੋਏ OPD ਤਾਂ ਹੀ ਵਧੂਗੀ ਜੇ ਲੋਕਾਂ ਦਾ ਵਿਸ਼ਵਾਸ ਵਧੂਗਾ।
ਦੇਖਿਆ ਜਾਵੇ ਜਿਵੇਂ ਕਿ ਬੀਜੇਪੀ ਨਾਲ ਅਕਾਲੀ ਦਲ ਨੇ ਆਪਣਾ ਜੋ ਗਠਬੰਧਨ ਸੀ ਕਿਸਾਨ ਅੰਦੋਲਨ ਨੇ ਤੋੜ ਲਿਆ ਸੀ, ਪਰ ਹੁਣ ਜਿਹੜੀ ਅਫਵਾਹ ਆ ਰਹੀਆਂ ਨੇ ਵੀ ਇੱਕ ਗਠਬੰਧਨ ਫਿਰ ਦੁਬਾਰਾ ਤੋੜ ਰਿਹਾ, ਇਹ ਕਿਸ ਤਰ੍ਹਾਂ ਦੀ ਹੈ?
ਦੇਖੋ ਉਹਨਾਂ ਦਾ ਆਪਣੇ ਉਹ ਨੇ ਹੈ ਨਾ, ਆਪਾਂ ਇਹਨੂੰ ਕੀ ਕਹੀਏ, ਪਰ ਇਹ ਆਪ ਨੂੰ ਭਾਜਪਾ ਦਾ ਪਤਾ ਵੀ ਉਹ ਕਿਸਾਨ ਵਿਰੋਧੀ ਹੈਗੀ ਆ, ਜੋ ਕੁਛ ਵੀ ਆ। ਜੇ ਇਹੋ ਜਿਹਾ ਕੁਛ ਰਲ ਕੇ ਬਾਦਲ ਰਲਣਗੇ ਉਹਨਾਂ ਨਾਲ ਹੈ ਨਾ, ਤਾਂ ਨੁਕਸਾਨ ਪੰਜਾਬ ਦੀ ਜਨਤਾ ਵੱਲੋਂ ਉਹਨਾਂ ਦਾ ਹੋਣਾ ਹੋਣਾ ਹੀ ਹੈ। ਆਪਣੇ ਵੋਟਾਂ ਵਿੱਚ ਇਹ ਤੈਅ ਆ ਵੀ ਜਿਹੜੀਆਂ ਆਉਣ ਵਾਲੀਆਂ ਵੋਟਾਂ ਦੇ ਲੋਕ ਬੁਰੀ ਤਰ੍ਹਾਂ ਹਰਾ ਕੇ ਭੇਜਣਗੇ ਉਹਨਾਂ ਨੂੰ।
ਔਰ ਇੱਥੇ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਸਟਰੋਂਗ ਹੋ ਕੇ ਉੱਭਰ ਕੇ ਆਵਾਂਗੇ ਪੰਜਾਬ ਦੇ ਵਿੱਚ।
ਦੇਖੋ ਜੀ, ਪੰਜਾਬ ਦੇ ਵਿੱਚ ਸਟਰੋਂਗ ਹੋ ਕੇ ਉੱਭਰ ਕੇ ਆਉਣਾ ਇਹ ਤਾਂ ਸੁਪਨੇ ਨੇ ਉਹਨਾਂ ਦੇ, ਇਹ ਤਾਂ ਕਦੇ ਹੋ ਨਹੀਂ ਸਕਦਾ ਹੈਗਾ। ਅਤੇ ਪੰਜਾਬ ਦੇ ਲੋਕ ਕਦੇ ਮੂੰਹ ਨਹੀਂ ਲਾਉਣਗੇ, ਕਿਉਂਕਿ ਜੋ ਕੁਛ ਉਹਨਾਂ ਪੰਜਾਬ ਦੀ ਕਿਸਾਨੀ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਕੀਤਾ, ਜੋ ਧੱਕਾ ਕਰ ਰਹੇ ਨੇ, ਇਹ ਸਾਰਾ ਜੱਗ ਜ਼ਾਹਿਰ ਆ।
ਸਮਰਾਲੇ ਦੇ ਕਿਹੜੇ ਜਿਹੜੇ ਮੇਨ ਮੁੱਦੇ ਨੇ ਤੁਸੀਂ ਲੈ ਕੇ ਆਏ?
ਦੇਖੋ ਮੁੱਦੇ ਦਾ ਤੁਹਾਨੂੰ ਇਹਦੇ ਮੁੱਦੇ ਤਾਂ ਅਸੀਂ ਖਤਮ ਕਰਨ ਲੱਗੇ ਹੋਏ ਹਾਂ, ਮੁੱਦੇ ਤਾਂ ਹੈ ਹੀ ਨਹੀਂ ਜਿਹੜੇ ਪਿਛਲੀਆਂ ਦੀ ਗੱਲ ਕਰਦੇ ਹਾਂ, ਗਰੰਟੀਆਂ ਕੀਤੀਆਂ ਵੀ ਉਹ ਪੂਰੀਆਂ ਕਰਨ ਲੱਗੇ ਹਾਂ, ਜਿਹੜੀਆਂ ਰਹਿ ਗਈਆਂ ਉਹ ਪੂਰੀਆਂ ਹੋ ਜਾਣਗੀਆਂ। ਹਜੇ ਸਾਨੂੰ ਸਿਰਫ 2 ਸਾਲ ਹੋਏ ਨੇ ਅਤੇ 2 ਸਾਲ ਦੀ ਜਿਹੜੀ ਕਾਰਜਕਾਰੀ ਆ ਉਹਦੇ ਸਿਰ 'ਤੇ ਹੀ ਪਾਰਟੀ ਚੋਣ ਲੜੂਗੀ।
ਮੁੱਦੇ ਜਿਵੇਂ ਸਮਾਜ ਦਾ ਬੱਸ ਸਟੈਂਡ ਚੱਲਿਆ, ਠੀਕ ਹੈ, ਚੱਲ ਪਿਆ, ਪਰ ਅੱਜ ਵੀ ਕਈ ਗਲੀਆਂ ਦੇ ਵਿੱਚ ਪਾਣੀ ਨਿਕਾਸੀ ਨਹੀਂ ਹੋਈ, ਫਿਰ ਪੰਪ ਸਾਫ਼ ਨਹੀਂ ਪਈ।
ਦੇਖੋ ਮੈਂ ਬਾਰ-ਬਾਰ, ਤੁਸੀਂ ਸਾਰੇ ਮੇਰੇ ਭਰਾ ਹੋ, ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿੰਨਾ ਰੁਪਈਆ ਪਿਛਲੇ ਸਾਲਾਂ ਸੜਕਾਂ ਦੇ ਸੰਬੰਧ ਵਿੱਚ ਮੈਂ ਪਹਿਲਾਂ ਵੀ ਦੱਸਿਆ ਸਮਰਾਲੇ ਮੈਂ 55 ਕਰੋੜ ਦੇ ਲਗਭਗ ਰੁਪਈਆ ਆਉਣਾ, ਅਤੇ ਹੁਣ ਵੀ ਦੱਸਿਆ ਮੈਂ ਤੁਹਾਨੂੰ 5 ਕਰੋੜ ਦੀਆਂ ਸੜਕਾਂ ਗਾਹਾਂ ਵਾਸਤੇ ਵੀ ਆਉਣੀਆਂ। ਜਿਹੜੀਆਂ ਸੜਕਾਂ ਇਹਨਾਂ ਤੋਂ 15-15 20-20 ਸਾਲ ਨਹੀਂ ਬਣੀਆਂ, ਉਹ ਪਹਿਲੇ ਸਾਲ 'ਚ ਆ ਕੇ ਬਣਾਉਣੀਆਂ, ਠੀਕ ਆ, ਇਹ ਸਾਡੀ ਕਾਰਜਕਾਰੀ ਆ। ਅਤੇ ਜਿੱਥੇ ਗੱਲ ਕਰਾਂ ਮੈਂ ਸ਼ਹਿਰ ਵਾਲੀ ਗੱਲ, ਮੈਂ ਖੁਦ ਮੀਟਿੰਗ 'ਚ 2 ਵਾਰ ਕਹਿ ਕੇ ਆਇਆ ਵੀ 2 ਕਰੋੜ 3 ਕਰੋੜ ਦੇ ਜਿਹੜੇ ਕੰਮ ਚਾਲੂ ਕਰਾਉਣੇ ਨੇ ਕਰਾਓ, ਰੁਪਈਆ ਮੈਂ ਆਪ ਲੈ ਕੇ ਆਊਂਗਾ, ਮੈਂ ਆਪੇ ਪ੍ਰਬੰਧ ਕਰੂੰਗਾ। ਪਰ ਪਤਾ ਨਹੀਂ ਕੀ ਇੱਕ ਪਾਰਕ ਦੀ ਗੱਲ ਆ ਉੱਥੇ ਦਾਣਾ ਮੰਡੀ ਵਾਲੀ, ਮੈਂ ਖੁਦ ਕਹਿ ਕੇ ਆਇਆ। ਦੇਖੋ ਹੁਣ ਜੇ ਮੈਂ ਗੱਲ ਕਰੂੰਗਾ ਸ਼ਾਇਦ ਇਹ ਲੱਗਣਾ ਵੀ ਇਲਜ਼ਾਮ ਨੇ, ਮੈਂ ਤਾਂ ਕਹਿੰਦਾ ਵੀ ਕਿਸੇ ਦਿਨ ਬਰਾਬਰ ਬਿਠਾ ਕੇ ਸਾਡੀ ਇੰਟਰਵਿਊ ਕਰ ਦਿਓ, ਮੈਂ ਕਹਿਣ ਲਈ ਤਿਆਰ ਹਾਂ। ਮੈਂ ਪਾਰਟੀਬਾਜ਼ੀ ਨੂੰ ਬਾਕੀ ਸਾਈਡ 'ਤੇ ਰੱਖ ਕੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਹੋ ਕੇ ਕੰਮ ਕਰਨ ਲਈ ਕਹਿ ਸਕਦਾ। ਪਰ ਇਹਨਾਂ ਦੀ ਮਨਸ਼ਾ ਤੁਸੀਂ ਦੇਖੋ, ਮਾਛੀਵਾੜੇ ਨੂੰ ਦੇਖੋ, ਮਾਛੀਵਾੜੇ 'ਚ ਕੰਮ ਹੁੰਦੇ ਨੇ ਉੱਥੇ ਕਿਉਂ ਹੁੰਦੇ ਨੇ ਅਤੇ ਇੱਥੇ ਕਿਉਂ ਨਹੀਂ ਹੁੰਦੇ, ਕਾਰਨ ਕੀ ਆ ਉਹਦੇ ਪਿੱਛੇ ਕਾਰਨ ਆ। ਮੈਂ ਸਮਰਾਲੇ ਦੇ ਲੋਕ ਸਾਰੇ ਜਾਣਦੇ ਨੇ ਵੀ ਇੱਕ ਗਲਤੀ ਕਰ ਲਈ ਸੀ ਸਮਰਾਲੇ ਦੇ ਲੋਕਾਂ ਨੇ, ਉਹ ਸ਼ਾਇਦ ਅਸੀਂ ਉਹੀ ਭੁਗਤ ਰਹੇ ਹਾਂ। ਅਤੇ ਪਰ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਵੇਂ ਹੁਣ ਜਿਹੜਾ ਅਖਾੜੀਆਂ ਨੇ ਇਹ ਵਾਰ-ਵਾਰ ਮੌਕੇ ਨਹੀਂ ਮਿਲਣਗੇ, ਤੁਹਾਨੂੰ ਸਾਰਿਆਂ ਨੂੰ ਧੋ ਦੇਣਾ ਸਮਰਾਲੇ ਦੇ ਲੋਕਾਂ ਨੇ। ਜਿਹੜਾ ਆਹ ਬੇਈਮਾਨੀਆਂ ਤੁਹਾਡੇ ਹੰਕਾਰ ਤੁਹਾਡੇ ਮਨ 'ਚ ਵੜੇ ਹੋਏ ਨੇ, ਇਹ ਸਾਰੇ ਕਰ ਦੇਣੇ। ਤੇ ਅੱਗੇ ਲੱਗਦਾ ਵੀ ਤੁਹਾਨੂੰ ਵੀ ਹਾਂਜੀ ਇੰਨੀ ਵੋਟ ਇੰਨੇ ਪੈਸੇ ਦੀ ਬਣਦੀ ਹੈ ਜੀ, ਉਹ ਤੁਹਾਡੀਆਂ ਜਿਹੜੀਆਂ ਗਿਣਤੀਆਂ ਮਿਣਤੀਆਂ ਸਾਰੀਆਂ ਜ਼ੀਰੋ ਕਰਤੀਆਂ। ਅਤੇ ਫਿਰ ਮੈਂ ਤੁਹਾਨੂੰ ਕਹਿੰਦਾ ਵੀ ਜੇ ਪੰਜਾਬ ਦੇ ਵਿੱਚ ਜਾਂ ਸਮਰਾਲੇ ਦੇ ਵਿੱਚ ਜੇ ਤੁਸੀਂ ਵਿਚਰਨਾ, ਸਮਰਾਲੇ ਦੇ ਦਿਲਾਂ ਦੇ ਰਾਜ ਕਰਨਾ, ਕੋਈ ਬੜਾ ਵੱਡਾ ਮਾਣ ਦਿੱਤਾ ਸਮਰਾਲੇ ਦੇ ਲੋਕਾਂ ਨੇ ਲੰਬਾ ਟਾਈਮ, ਤਾਂ ਤੁਹਾਨੂੰ ਆਹ ਜਿਹੜੀਆਂ ਤੁਹਾਡੀਆਂ, ਮੈਂ ਤਾਂ ਸਿੱਧੀ ਗੱਲ ਕਹੂੰਗਾ, ਕਮੀਨੀਆਂ ਹੀ ਕਹੂੰਗਾ, ਚਾਹੇ ਕਿਸੇ ਨੂੰ ਚੰਗਾ ਲੱਗੇ ਜਾਂ ਬੁਰਾ, ਸਾਰੀਆਂ ਭੁੱਲ ਕੇ ਸੇਵਾ ਭਾਵਨਾ ਦੇ ਨਾਲ ਖੜਨਾ ਪਊਗਾ ਤੁਹਾਨੂੰ ਸਾਰਿਆਂ ਨੂੰ। ਪਰ ਜੇ ਤੁਸੀਂ ਨਹੀਂ ਕਰੋਗੇ ਤਾਂ ਪੰਜਾਬ ਦੇ ਲੋਕ ਤੱਪੜ ਰੋਲ ਦਿੰਦੇ ਨੇ। ਮੈਂ ਖੁਦ ਆਪਣੀ ਗੱਲ ਕਰਦਾ, ਜੇ ਮੈਂ ਕੰਮ ਨਹੀਂ ਕਰੂੰਗਾ ਤਾਂ ਪੰਜਾਬ ਦੇ ਲੋਕ ਮੈਨੂੰ ਵੀ ਨਹੀਂ ਬਖਸ਼ਣਗੇ। ਪਰ ਮੈਨੂੰ ਮਾਣ ਆ, ਮੈਂ ਚੈਲੰਜ ਕਰਦਾ ਮੇਰੇ 2 ਸਾਲ ਦੇ।
ਜਿਵੇਂ ਕਿ ਲੋਕ ਸਭਾ ਚੋਣਾਂ 2024 ਆ, ਤੁਹਾਨੂੰ ਫਤਿਹਗੜ੍ਹ ਸਾਹਿਬ ਸੀਟ ਤੋਂ ਉਮੀਦਵਾਰ ਲੱਗੂ, ਸਮਰਾਲਾ ਚ ਆਏ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਕੋਈ ਚੋਣ ਲੜੋ?
ਅੱਜ ਜਿਹੜੇ ਚੋਣ ਮੁੱਦੇ ਸੀਗੇ, ਆਹ 2 ਸਾਲ ਸਾਡੀ ਆਮ ਪਾਰਟੀ ਸਰਕਾਰ ਚੱਲ ਰਹੀ ਹੈ। ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਨੇ, ਤੇ ਜਿਹੜੇ ਸਾਡੇ ਐਮਐਲਏ ਚਾਹੇ ਸਮਰਾਲਾ ਨੇ, ਚਾਹੇ 9 ਹਲਕਿਆਂ ਦੇ ਐਮਐਲਏ ਨੇ ਸਾਡੇ, ਵੈਸੇ ਤਾਂ ਪੂਰੇ ਪੰਜਾਬ 'ਚ ਹੀ ਜੋ ਜਿਹੜੇ ਮੁੱਦੇ ਸੀਗੇ ਪੰਜਾਬ ਦੇ, ਇੱਕ ਇਲੈਕਟ੍ਰੀਸਿਟੀ ਦਾ ਮੁੱਦਾ ਸੀਗਾ, ਇੱਕ ਹੈਲਥ ਦਾ ਤੇ ਐਜੂਕੇਸ਼ਨ ਦਾ ਤੇ ਜੋਬਸ ਦਾ, ਇਹ ਸਭ ਤੋਂ ਇਹ ਚਾਰ ਮੁੱਦੇ ਸੀ। ਜਿਵੇਂ ਗੱਲ ਕੀਤੀ ਹੈ, ਜਦੋਂ 2 ਸਾਲ ਦੇ ਵਿੱਚ 43,000 ਦੇ ਕਰੀਬ ਜੋਬ ਦਿੱਤੀਆਂ ਨੇ। ਤੇ ਜਿਹੜਾ ਹੈਲਥ ਦਾ ਸਿਸਟਮ ਹੈ, ਜਿਵੇਂ ਮੁਹੱਲਾ ਕਲੀਨਿਕ ਸੀਗੇ, ਤੇ ਅੱਜ ਹਰ ਪਿੰਡ 'ਚ ਗਰੀਬ ਬੰਦੇ ਆ ਉਹ ਚੀਜ਼ ਦਾ ਬੈਨੀਫਿਟ ਲੈ ਰਹੇ ਆ। ਐਜੂਕੇਸ਼ਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਹੋ ਰਹੇ ਆ, ਤੇ ਜਿਹੜੇ ਸਕੂਲ ਬੱਚੇ ਨੇ, ਜਿਹੜੇ ਗਰੀਬ ਬੱਚੇ ਨੇ, ਅੱਜ ਉਹਨਾਂ ਨੂੰ ਸਹੂਲਤਾਂ ਨੇ, ਪ੍ਰੋਪਰ ਸਹੂਲਤਾਂ ਮਿਲਦੀਆਂ ਨੇ, ਤਾਂ ਕਿ ਉਹ ਵੀ ਕੱਲ੍ਹ ਨੂੰ ਇੰਜੀਨੀਅਰ ਬਣਨ ਤੇ IAS ਬਣਨ, ਕਿਉਂਕਿ ਜੋ ਪ੍ਰਾਈਵੇਟ ਸਕੂਲਾਂ ਦੀ ਫੈਸਿਲਿਟੀਆਂ ਸੀ, ਅੱਜ ਉਹ ਸਰਕਾਰੀ ਸਕੂਲਾਂ ਫੈਸਿਲਿਟੀਆਂ ਆਉਂਦੀਆਂ ਨੇ। ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਆਪਣੇ ਲਾਈਟ ਦੀ, ਕਿਉਂਕਿ ਲਾਈਟ ਚਾਹੇ ਪਿੱਛੇ ਸਰਕਾਰਾਂ ਦੇਖਿਆ, ਚਾਹੇ ਅਸੀਂ ਪਾਰਟੀਸਪੇਟ ਉਹਨਾਂ 'ਚ ਕੀਤਾ, ਪਰ ਕਿਸਾਨ ਖੁਸ਼ ਨਹੀਂ ਸੀ ਹੁੰਦੇ। ਪਰ ਅੱਜ 2 ਸਾਲ ਦੇ ਵਿੱਚ ਜਿਹੜੀ ਇਲੈਕਟ੍ਰੀਸਿਟੀ ਬਿੱਲ ਹੈ ਉਹ 80% ਲੋਕਾਂ ਦਾ ਫ੍ਰੀ ਆ ਰਿਹਾ, ਕੋਈ ਨੋ ਬਿੱਲ ਆ ਰਿਹਾ। ਤੇ ਜਿਹੜੇ ਸਾਡੇ ਕਿਸਾਨ ਭਰਾ ਸੀ, ਜਿਵੇਂ ਸਾਡੇ ਕਿਸਾਨ ਭਰਾ ਨਾਲ ਬੈਠੇ ਆ, ਜਿਵੇਂ ਕੋਈ ਖੇਤੀਬਾੜੀ ਕਰਦੇ ਆ, ਉਹ ਮੈਨੂੰ ਬਾਹਰ ਹੀ ਮਿਲੇ ਸੀ ਵੀ ਤੁਸੀਂ ਇਹ ਗੱਲ ਜ਼ਰੂਰ ਕਰਿਓ ਵੀ ਗੌਰਮੈਂਟ ਦੀ। ਮੈਂ ਉਚੇਚੇ ਤੌਰ 'ਤੇ ਭਗਵੰਤ ਮਾਨ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹਨਾਂ 2 ਸਾਲ ਦੇ ਵਿੱਚ ਜਿਹੜੇ ਕਿਸਾਨ ਸਾਡੇ ਲਾਈਟ ਨਹੀਂ ਸੀ ਆਉਂਦੀ, ਰਾਤ ਨੂੰ ਵੀ ਉਹ ਮੋਟਰਾਂ 'ਤੇ ਬੈਠੇ ਰਹਿੰਦੇ ਸੀ। ਅੱਜ ਉਹਨਾਂ ਦਾ ਜਿਹੜਾ ਪਹਿਲਾਂ ਡੀਜ਼ਲ ਘੱਟੋ ਘੱਟ ਕਿਹਦਾ 1000 ਡੀਜ਼ਲ ਲੱਗ ਗਿਆ, ਲੀਟਰ ਲੱਗ ਗਿਆ, ਕਿਹਦਾ 500 ਲੀਟਰ ਲੱਗ ਗਿਆ, ਅੱਜ ਉਹਨਾਂ 2 ਲੀਟਰ ਵੀ ਡੀਜ਼ਲ ਨਹੀਂ ਲੱਗਿਆ। ਤੇ ਇਹ ਵੀ ਬਹੁਤ ਵੱਡਾ ਬੈਨੀਫਿਟ ਸਾਡੇ ਕਿਸਾਨਾਂ ਨੂੰ ਹੈ। ਬਾਕੀ ਫਤਿਹਗੜ੍ਹ ਸਾਹਿਬ ਦੀ ਮੈਂ ਗੱਲ ਕਰਾਂ ਤੇ ਫਤਿਹਗੜ੍ਹ ਬਹੁਤ ਵੱਡੀ ਇਤਿਹਾਸਕ ਧਰਤੀ ਹੈ, ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਤੇ ਕਹਿਣ ਦਾ ਮਤਲਬ ਇਹ ਧਰਤੀ ਜਿਹੜੀ ਬੜੀ ਸ਼ਾਨਦਾਰ ਧਰਤੀ ਹੈ। ਇੱਥੇ ਜਿਹੜਾ ਟੂਰਿਸਟ ਸਪੋਟ ਅਸੀਂ ਆਪਣੇ ਸੀਐਮ ਸਾਹਿਬ ਨੂੰ ਵੀ ਕਹਾਂਗੇ, ਕਿਉਂਕਿ ਕੁਛ ਜਿਹੜਾ ਹਿੱਸਾ ਆਊਗਾ ਪੰਜਾਬ ਸਟੇਟ ਦਾ ਵੀ, ਕੁਝ ਆਪਾਂ ਸੈਂਟਰ ਦਾ ਹਿੱਸਾ ਲੈ ਕੇ ਇੱਕ ਟੂਰਿਸਟ ਆਪਾਂ ਸਪੋਟ ਬਣਾਵਾਂਗੇ, ਤਾਂ ਕਿ ਲੋਕ ਦੂਰ ਦਰਾਡੇ ਤੋਂ ਆ ਕੇ ਜਿਹੜੀ ਜਗ੍ਹਾ ਸਾਡੀ ਸਾਲ ਵਾਲੀ ਉਹ ਇੱਥੇ ਮੱਥਾ ਟੇਕ ਕੇ ਜਾਣ।
2019 ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਸੀ, ਅਮਰ ਸਿੰਘ ਐਮਪੀ ਬਣੇ ਸੀ, ਤੁਸੀਂ ਸਪੋਰਟ ਕੀਤੀ। ਹੁਣ ਜਦੋਂ ਤੁਹਾਡੇ ਅੱਗੇ ਕੈਂਡੀਡੇਟ ਤੁਹਾਡੇ ਕੰਪੀਟੀਟਰ ਜਾਣਗੇ ਤਾਂ ਤੁਸੀਂ ਕਿਵੇਂ ਲੜੋਗੇ?
ਐਕਚੁਅਲੀ ਕੀ ਹੈ, ਉਹ ਉਹਨਾਂ ਦੀ 5 ਸਾਲ ਦੀ ਜਿਹੜੀ ਪਰਫੋਰਮੈਂਸ ਹੈ, ਉਹ ਤੁਸੀਂ ਚੰਗੀ ਤਰ੍ਹਾਂ ਸਾਰੇ ਲੋਕ ਵੀ ਜਾਣਦੇ ਆ, ਤੁਸੀਂ ਦੇਖ ਕੇ ਅੱਠ ਇਕੱਠ ਵੇਖ ਰਹੇ, ਉਹ ਜਿਹੜਾ ਪ੍ਰੋਪਰ, ਕਿਉਂਕਿ ਉਹ ਬਿਊਰੋਕਰੇਟ ਸੀਗੇ। ਜਿਹੜਾ ਬੰਦਾ ਪੋਲੀਟੀਕਲ ਆਪਣਾ ਜੀਵਨ ਬਿਤਾਉਂਦਾ, ਉਹਦੀ ਜਿਹੜੀ ਕੰਮ ਕਰਨ ਦੀ ਤਰੀਕਾ ਹੁੰਦਾ ਉਹ ਡਿਫਰੈਂਟ ਹੁੰਦਾ।
ਜਿਵੇਂ ਤੇ 4 ਤੋਂ 4, 4.5 ਸਾਲ ਅਮਰ ਸਿੰਘ ਦੇ ਐਮਪੀ ਬਣੇ, ਉਹ ਆਪਣੇ ਹਲਕੇ ਦੇਖੇ ਵੀ ਨਹੀਂ ਗਏ। ਕਿ ਤੁਸੀਂ ਕੀ ਕਰੋਗੇ ਜੇ ਤੁਸੀਂ ਐਮਪੀ ਬਣ ਗਏ?
ਮੈਂ ਉਹੀ ਗੱਲ ਕੀਤੀ ਹੈ, ਜਿਹੜਾ ਟੂਰਿਸਟ ਸਪੋਟ ਹੋ ਗਿਆ। ਇੱਕ ਮੇਨ ਡਿਮਾਂਡ ਹੈਗੀ ਸਾਡੇ ਹੋਸਪਿਟਲ ਦੀ ਵੀ ਇੱਥੇ ਜਿਵੇਂ PGI ਬਹੁਤ ਵੱਡਾ ਹੋਸਪਿਟਲ ਹੈ, ਉੱਥੇ ਹਰ ਪੇਸ਼ੈਂਟ ਚਲੇ ਜਾਂਦਾ, ਮਤਲਬ ਇੰਨਾ ਉੱਥੇ ਭੀੜ ਹੋ ਜਾਂਦੀ ਹੈ ਅਤੇ ਉਹਦੇ ਨਾਲ ਜਿਹੜੇ ਪੇਸ਼ੈਂਟ ਹੈ ਕਈ ਵਾਰੀ ਇਗਨੋਰ ਵੀ ਹੋ ਜਾਂਦੇ ਆ। ਅਤੇ ਅਸੀਂ ਪਰਮਾਤਮਾ ਸੁੱਖ ਰੱਖੇ, ਜਿਹੜੀ ਸਾਡੀ ਸਰਕਾਰ ਬਣਦੀ ਹੈ ਸੈਂਟਰ 'ਚ, ਜਿਹੜਾ ਅਸੀਂ ਘੱਟੋ ਘੱਟ 2000 ਬੈੱਡ ਦਾ ਤਾਂ 1500 ਬੈੱਡ ਦਾ ਜਿਹੜਾ ਹੋਸਪਿਟਲ ਹੈ ਇੱਕ ਸੈਂਟਰ ਜਗ੍ਹਾ 'ਤੇ, ਚਾਹੇ ਖੰਨਾ 'ਚ ਬਣ ਜਾਏ, ਚਾਹੇ ਸਮਰਾਲੇ ਬਣ ਜਾਏ, ਜਾਂ ਕਿਤੇ ਹੋਰ ਬਣ ਜਾਏ, ਅਸੀਂ ਇਹ ਚੀਜ਼ ਜਗ੍ਹਾ ਲੈ ਕੇ ਇਹ ਚੀਜ਼ ਅਸੀਂ ਬਣਾਉਣਾ ਚਾਹੁੰਦੇ ਹਾਂ ਤਾਂ ਕਿ ਲੋਕਾਂ ਨੂੰ ਫਾਇਦਾ ਹੋਵੇ।
ਜਿਵੇਂ ਕਿ ਤੁਸੀਂ ਪਹਿਲਾਂ ਕਾਂਗਰਸ ਸੀਗੇ, ਹੁਣ ਆਮ ਆਦਮੀ ਪਾਰਟੀ 'ਚ ਆਏ ਹੋ। ਕਾਂਗਰਸ ਦੀ ਮੌਜੂਦਾ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਕਾਂਗਰਸ ਜਿਹੜੀ ਪੋਜੀਸ਼ਨ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਅੱਜ ਉੱਥੇ ਕੋਈ ਇਹ ਨਹੀਂ ਪੰਜ ਲੀਡਰ ਨੇ, ਹਰ ਬੰਦਾ ਮੁੱਖ ਮੰਤਰੀ ਬਣਨਾ ਚਾਹੁੰਦਾ। ਗੱਲ ਇਹ ਹੈ, ਚਲੋ ਮੈਂ ਇਲੈਕਸ਼ਨਾਂ ਵੀ ਲੜੀਆਂ ਤਾਂ ਇਲੈਕਸ਼ਨ ਦੇ ਉਹ ਟਿਕਟ ਵੀ ਦੇ ਦਿੰਦੇ ਆ, ਤਾਂ ਉਹ ਪਿੱਛੋਂ ਟੰਗਾ ਖਿੱਚਦੇ ਵੀ ਮੈਨੂੰ ਹਰਾਇਆ ਜਾਵਾਂ। ਚਾਹੇ ਕੋਈ ਜਿਵੇਂ ਅੱਜ ਕਾਸਟ ਦੀ ਗੱਲ ਕਰ ਲਈਏ, ਕਾਂਗਰਸ ਮੈਂ ਦੇਖਿਆ ਜੱਟ ਜੱਟ ਤੋਂ ਲੱਗ ਰਿਹਾ, ਹਿੰਦੂ ਹਿੰਦੂ ਤੋਂ ਲੱਗ ਰਿਹਾ, ਐਸਸੀ ਐਸਸੀ ਤੋਂ ਲੱਗ ਰਿਹਾ। ਅਤੇ ਕਹਿਣ ਦਾ ਮਤਲਬ ਇਹ ਚੀਜ਼ ਏਕਤਾ ਨਹੀਂ। ਅੱਜ ਕਿਉਂ ਵੱਡੇ ਵੱਡੇ ਲੀਡਰ ਆਪਣੇ ਆ ਰਹੇ ਕਾਂਗਰਸ ਦੇ, ਦੇਖੋ ਤੁਸੀਂ ਆਪਣੇ ਡਾਕਟਰ ਸਾਹਿਬ, ਡਾਕਟਰ ਚੱਬੇਵਾਲ ਸਾਹਿਬ MLA ਛੱਡ ਕੇ ਆਏ, ਡਿਪਟੀ ਲੀਡਰ ਛੱਡ ਕੇ ਆਏ ਆ। ਉਹਨਾਂ ਨੇ ਦੇਖਿਆ ਉਹ ਵਾਕਈ ਭਗਵੰਤ ਮਾਨ ਦੀ ਸਰਕਾਰ 'ਚ ਉਹਨਾਂ ਨੂੰ ਇੱਕ ਲੱਗ ਰਿਹਾ ਵੀ ਆਪਾਂ ਇਹ ਸਰਕਾਰ ਲੋਕਾਂ ਦਾ ਬੈਨੀਫਿਟ ਕਰ ਰਹੀ ਹੈ, ਅਤੇ ਅੱਜ ਤਾਂ ਹੀ ਲੋਕੀ ਹੁੰਮ ਹੁਮਾ ਕੇ ਇੱਥੇ ਪਹੁੰਚਦੇ ਆ। ਅਤੇ ਅੱਜ ਸਾਰੇ ਚਾਅ ਹੈ, ਜਿਵੇਂ ਮੈਂ ਘੱਟੋ ਘੱਟ 6 ਹਲਕਿਆਂ ਜਾ ਚੁੱਕਾ, 9 ਹਲਕੇ ਪੈਂਦੇ ਆ, 6 ਹਲਕਿਆਂ, ਜਿਵੇਂ ਅੱਜ ਸਮਰਾਲੇ ਦਾ ਵਰਕਰ ਸਾਡੇ MLA ਸਾਹਿਬ ਬੈਠੇ, ਜਗਜੀਵਨ ਜੀ ਬੈਠੇ ਆ, ਕਿਉਂਕਿ ਸਾਡੇ ਦਿਆਲਪੁਰਾ ਸਾਹਿਬ ਨੇ ਵਾਕਈ ਇੱਥੇ ਗਰਾਸ ਰੂਟ 'ਤੇ ਕੰਮ ਕੀਤੇ ਆ। ਜੇ ਮੈਂ ਗੱਲ ਕੀਤੀ ਹੈ 15 ਕਰੋੜ ਦੇ ਕਰੀਬ ਜਿੰਨੀਆਂ ਰੋਡ ਨੇ,
ਨਾ ਨਾ ਨਾ, ਲਗਭਗ 55 ਕਰੋੜ ਰੁਪਏ, 2 ਸਾਲਾਂ 55 ਕਰੋੜ।
55 ਕਰੋੜ ਦੇ ਕਰੀਬ ਜਿਹੜੇ ਰੋਡਸ, ਚਾਹੇ ਉਹ ਬਿਜਲੀ ਵਾਲੀ ਰੋਡ ਹੋਵੇ, ਚਾਹੇ ਮਾਛੀ ਵਾਲੀ ਰੋਡ ਹੋਵੇ, ਚਾਹੇ ਅੰਦਰਲੀਆਂ ਰੋਡਾਂ ਹੋਣ, ਅਤੇ ਉਹਦੇ ਨਾਲ ਕਿਉਂਕਿ ਕੰਮ ਕੀਤਾ, ਅੱਜ ਲੋਕ ਖੁਸ਼ ਨੇ ਆਮ ਪਾਰਟੀ ਤੋਂ। ਅਤੇ ਆਉਣ ਵਾਲੇ ਟਾਈਮ 'ਚ 2 ਸਾਲਾਂ ਗੌਰਮੈਂਟ ਨੇ ਕੰਮ ਕੀਤਾ, ਜਿਹੜੀ ਆਉਣ ਵਾਲੀ ਪਲਾਨਿੰਗ ਹੈ ਉਹ ਸਾਡੇ ਮੁੱਖ ਮੰਤਰੀ ਦੀ ਬਹੁਤ ਵਧੀਆ। ਅਸੀਂ ਆਮ ਪਾਰਟੀ ਨੂੰ ਪੰਜਾਬ 'ਚ ਬਹੁਤ ਉੱਤੇ ਲੈ ਕੇ ਜਾਵਾਂਗੇ।
ਕਾਂਗਰਸ ਪਾਰਟੀ ਦੇ ਸਮਰਥਕ ਉਹਨਾਂ ਦੇ ਵਿਰੋਧੀ ਹੋ ਚੁੱਕੇ ਤੁਸੀਂ ਆਮ ਆਦਮੀ ਪਾਰਟੀ ਖਿਲਾਫ, ਉਹ ਕਹਿੰਦੇ ਪਏ ਨੇ ਕਿ ਐਮਸੀ ਦੀ ਵੋਟਾਂ ਦੇਖਦੇ ਹੋਏ ਤੁਸੀਂ ਇਸ ਦਲ ਬਦਲੂ ਹੋਏ।
ਇਹ ਨਹੀਂ ਜੀ ਕੋਈ ਇੱਦਾਂ ਨਹੀਂ ਹੁੰਦਾ ਜੀ। ਗੱਲ ਇਹ ਜਿਹੜਾ ਪੋਲੀਟੀਕਲ ਬੰਦਾ ਹੁੰਦਾ ਉਹਨੇ ਸੇਵਾ ਕਰਨੀ ਹੈ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਤੋਂ ਕਰੇ। ਅਤੇ ਇਹਨਾਂ ਨੇ ਦੇਖਿਆ ਕਿਉਂਕਿ 70 ਘੱਟੋ ਘੱਟ 70 ਸਾਲ ਦੇ ਕਰੀਬ ਦੇਸ਼ ਆਜ਼ਾਦ ਨੂੰ ਹੋ ਗਏ, ਪਰ ਇਹਨਾਂ ਦੋਨਾਂ ਪਾਰਟੀਆਂ ਨੇ ਜਿਹੜਾ ਪੰਜਾਬ 'ਚ ਕੋਈ ਵਿਕਾਸ ਕੀਤਾ ਨਹੀਂ। 2 ਸਾਲ ਜੋ ਆਮ ਪਾਰਟੀ ਨੇ ਕਰ ਦਿਖਾਇਆ, ਅੱਜ ਲੋਕ ਪੂਰੇ ਖੁਸ਼ ਨੇ ਪੰਜਾਬ ਦੇ, ਤਾਂ ਹੀ ਅਸੀਂ ਰਲੇ ਹਾਂ ਅਤੇ ਸਾਨੂੰ ਉਮੀਦ ਹੈ ਆਉਣ ਵਾਲੇ ਟਾਈਮ 'ਚ 13 ਦੇ 13 ਸੀਟਾਂ ਅਸੀਂ ਜਿੱਤਾਂਗੇ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਪੰਜਾਬ ਬਚਾਓ ਯਾਤਰਾ ਚੱਲ ਕੀ ਦੇਖਦੇ ਹੋ?
ਤੋ ਅਕਾਲੀ ਦਲ ਨੂੰ ਵੀ ਚੰਗੀ ਤਰ੍ਹਾਂ ਲੋਕ ਜਾਣਦੇ ਨੇ। ਆਹ ਸਾਡੇ ਬੈਠੇ ਖੀਰੀਆਂ ਸਾਹਿਬ, ਇਹ ਵੀ ਅਕਾਲੀ ਦਲ 'ਚ ਰਹੇ ਆ, ਕਿਉਂਕਿ ਇਹ ਸਹੀ ਮਿਹਨਤ ਇਹ ਵੀ ਤੁਹਾਨੂੰ ਬਾਅਦ 'ਚ ਦੱਸ ਦੇਣਗੇ ਕਿ ਮੈਨੂੰ ਨਹੀਂ ਬੋਲਣਾ, ਆਪਣੇ MLA ਸਾਹਿਬ ਦਿਆਲਪੁਰਾ ਸਾਹਿਬ ਨੇ ਬੋਲਣਾ, ਕਿਉਂਕਿ ਮੇਰੀ ਅਗਲੀ ਮੀਟਿੰਗ ਮੈਂ ਉੱਥੇ ਜਾਣਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਪਰਮਾਤਮਾ ਸੁੱਖ ਰੱਖੇ। ਜਿਹੜੀਆਂ ਚੋਣਾਂ ਸਾਡੀ 1 ਜੂਨ ਨੂੰ ਆਉਣੀਆਂ ਅਤੇ ਅਸੀਂ ਲੋਕ ਸਭਾ ਦੇ ਤੋਂ ਵੱਧ ਤੋਂ ਵੱਧ ਜਿੱਤੀਏ।
ਜਿਵੇਂ ਆਪਾਂ ਜਿਵੇਂ ਕਿ ਲੋਕ ਸਭਾ ਚੋਣਾਂ 2024 ਆ ਰਹੀਆਂ ਨੇ, ਪਾਰਟੀਆਂ ਨੇ ਜੋ ਉਮੀਦਵਾਰ ਲਾਉਂਦੇ ਤੇ ਅੱਜ ਗੁਰਪ੍ਰੀਤ ਜੀਪੀ ਆਈ ਸੀ ਆਪਣੇ ਹਲਕੇ, ਕੀ ਕਹਿਣਾ?
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਹੁਤ ਹੀ ਵਧੀਆ ਉਮੀਦਵਾਰ, ਸੁਲਝੇ ਹੋਏ, ਇਮਾਨਦਾਰ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਉਮੀਦਵਾਰ ਬਣਾ ਕੇ ਸਾਡੇ ਕੋਲ ਭੇਜਿਆ। ਅੱਜ ਤੁਸੀਂ ਦੇਖ ਰਹੇ ਹੋ ਕਿ ਸਮਰਾਲੇ ਹਲਕੇ ਦੇ ਵਿੱਚ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਉਹਨਾਂ ਦੇ ਦਫ਼ਤਰ ਵਿਖੇ ਬਹੁਤ ਵੱਡਾ ਇਕੱਠ ਹੋਇਆ। ਇਹ ਮੈਂ ਸਮਝਦਾ ਕਿ ਸਾਡੇ ਅਹੁਦੇਦਾਰ ਸਾਹਿਬਾਨ, ਬਲਾਕੀ ਸਾਹਿਬਾਨ, ਸਾਰੇ ਸੰਸਥਾਵਾਂ ਦੇ ਆਗੂ ਸਾਹਿਬਾਨ, ਚੇਅਰਮੈਨ ਸਾਹਿਬਾਨ ਸਾਰੇ ਇਕੱਠੇ ਹੋਏ ਸਨ ਔਰ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਤਰ੍ਹਾਂ ਪਹਿਲਾਂ 2022 ਦੀਆਂ ਚੋਣਾਂ ਦੇ ਵਿੱਚ ਜੋ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸਨ, ਉਹਦੇ ਵਿੱਚ ਵੱਡਾ ਫਤਵਾ ਜਿਹੜਾ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ, ਸਮਰਾਲੇ ਹਲਕੇ ਦੇ ਲੋਕਾਂ ਨੇ ਦਿੱਤਾ ਸੀ, ਉਸ ਤੋਂ ਵੀ ਵੱਡਾ ਜਿਹੜਾ ਫਤਵਾ ਉਹ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਇੱਥੋਂ ਜਿਤਾ ਕੇ ਵੱਡੀ ਭਾਰੀ ਬਹੁਮਤ ਦੇ ਨਾਲ ਅਸੀਂ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਜਿਵੇਂ 2019 ਦੀ ਲੋਕ ਸਭਾ ਚੋਣਾਂ ਦੇ ਵਿੱਚ ਐਮਪੀ ਅਮਰ ਸਿੰਘ ਬਣੇ, ਉਹਨਾਂ ਨੇ ਕੀ ਕਾਰਗੁਜ਼ਾਰੀ ਦੇਖਦੇ ਹੋ 5 ਸਾਲਾਂ ਦੀ ਹੁਣ ਤੱਕ?
ਮੈਂ ਸਮਝਦਾ ਕਿ ਤੁਹਾਡੇ ਸਾਹਮਣੇ ਗੁਰਪ੍ਰੀਤ ਸਿੰਘ ਜੀਪੀ ਜੀ ਉਹ ਇਸ ਪਾਰਟੀ ਦੇ ਵਿੱਚ ਰਹੇ ਨੇ ਔਰ ਤੁਸੀਂ ਵੀ ਆਪ ਵੀ ਕਹਿੰਦੇ ਹੋ ਅਤੇ ਲੋਕ ਵੀ ਕਹਿੰਦੇ ਨੇ, ਕਿਉਂਕਿ ਜਿਹੜੇ ਅਫਸਰਸ਼ਾਹੀ ਹੁੰਦੀ ਹੈ, ਅਫਸਰਸ਼ਾਹੀ ਆਪਾਂ ਨੂੰ ਪਤਾ ਕਿ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਹੋਰ ਹੁੰਦਾ। ਜਿਹੜਾ ਕੋਈ ਸਮਾਜ ਸੇਵਕ ਹੋਵੇ, ਕੋਈ ਪਾਰਟੀ ਦਾ ਵਰਕਰ ਹੋਵੇ, ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਕੋਈ ਹੋਰ ਹੁੰਦਾ। ਉਹਨਾਂ ਦਾ ਫਰਕ ਆ ਬਹੁਤ ਜ਼ਿਆਦਾ, ਕਿਉਂਕਿ ਉਹ ਸਮਰਾਲੇ ਹਲਕੇ ਦੇ ਵਿੱਚ ਨਾ ਆਪਣੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸਾਰੇ ਹੀ ਜਿਹੜੇ ਹਲਕੇ ਨੇ 9 ਦੇ 9, ਉਹ ਸਾਰੇ ਇਹ ਕਹਿ ਰਹੇ ਨੇ, ਉਹਨਾਂ ਦੇ ਪਾਰਟੀ ਦੇ ਵਰਕਰ ਵੀ ਕਹਿ ਰਹੇ ਨੇ। ਆਮ ਤਾਂ ਦੂਜੀ ਪਾਰਟੀ ਦਾ ਕਹਿਣਾ ਹੀ ਹੁੰਦਾ ਕਿ ਇਹ ਸਾਨੂੰ ਉਮੀਦਵਾਰ ਨਹੀਂ ਚਾਹੀਦਾ। ਆਹ ਦੋ ਤਿੰਨ ਦੇਖਿਆ ਕਿ ਫਤਿਹਗੜ੍ਹ ਸਾਹਿਬ ਤੋਂ ਲੋਕਾਂ ਨੇ ਕਿਹਾ, ਉਹਨਾਂ ਦੇ ਵਰਕਰਾਂ ਨੇ ਵੀ ਸਾਨੂੰ ਇਹ ਉਮੀਦਵਾਰ ਨਹੀਂ ਚਾਹੀਦਾ, ਕੋਈ ਹੋਰ ਉਮੀਦਵਾਰ ਭੇਜੋ। ਸੋ ਮੇਰਾ ਕਹਿਣ ਤੋਂ ਭਾਵ ਆ, ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਜੀਪੀ ਜੀ ਦੀ ਇਹਨਾਂ ਦੀ ਮੈਂ ਗੱਲ ਕੀਤੀ ਹੈ, ਕਿਉਂਕਿ ਮੈਂ ਇਹਨਾਂ ਨੂੰ ਲੰਮੇ ਸਮੇਂ ਤੋਂ ਜਾਣਦਾ। ਇਹਨਾਂ ਨੇ ਮੈਂ ਸਮਝਦਾ ਕਿ ਥੱਲੇ ਹੋ ਕੇ ਇਹ ਲੀਡਰ ਬਣੇ ਨੇ, ਪਹਿਲਾਂ ਕੋਈ ਕੌਂਸਲਰ ਬਣੇ ਨੇ, ਫਿਰ ਇਹ ਯੂਥ ਦੇ ਪ੍ਰਧਾਨ ਬਣੇ ਨੇ, ਫਿਰ ਇਹ MLA ਦੀ ਦੋ ਤਿੰਨ ਇਲੈਕਸ਼ਨਾਂ ਲੜੀਆਂ ਨੇ ਇਹਨਾਂ ਨੇ, MLA ਬਣੇ ਨੇ। ਸੋ ਮੇਰਾ ਕਹਿਣ ਤੋਂ ਭਾਵ ਆ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਨੇ। ਸੋ ਬਹੁਤ ਵਧੀਆ ਸਾਡੇ ਵਰਕਰ ਨੇ, ਬਹੁਤ ਵਧੀਆ ਮੈਂ ਸਮਝਦਾ ਇਹ ਲੋਕਾਂ ਦੇ ਕੰਮ ਕਾਰ ਕਰਦੇ।
ਤੁਸੀਂ ਸਾਬਕਾ ਵਿਧਾਇਕ ਰਹੇ ਹੋ, ਤੁਹਾਡਾ ਤੇ ਬਹੁਤ ਵੱਡਾ ਵੋਟ ਬੈਂਕ ਹੈ। ਕੀ ਤੁਸੀਂ ਰਣਨੀਤੀ ਤਿਆਰ ਕੀਤੀ ਹੈ ਕਿ ਜੋ ਆਉਣ ਵਾਲੀ ਲੋਕ ਸਭਾ ਚੋਣਾਂ ਲਈ?
ਅਸੀਂ ਜੀ ਲੋਕਾਂ ਕੋਲ ਜਿਹੜਾ ਜਾ ਰਹੇ, ਅਸੀਂ ਦੋ ਸਾਲਾਂ ਦੇ ਵਿੱਚ ਜੋ ਪਾਰਟੀ ਨੇ ਗਰੰਟੀਆਂ ਦਿੱਤੀਆਂ ਸਨ, ਉਹਦੇ ਚੋਂ ਕਾਫੀ ਪੂਰੀਆਂ ਕਰ ਵੀ ਦਿੱਤੀਆਂ ਗਈਆਂ ਨੇ, ਹੋਰ ਵੀ ਕਰਨ ਦੀ ਲੋੜ ਆ, ਕਿਉਂਕਿ ਜਿਵੇਂ ਪਹਿਲਾਂ ਗੱਲ ਕੀਤੀ ਗਈ ਹੈ, ਸੜਕਾਂ ਦੀ ਗੱਲ ਕੀਤੀ ਗਈ ਆ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਗਈ ਆ, ਲੋਕਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਵਾਲੀ ਗੱਲ ਕੀਤੀ ਗਈ ਆ, ਕਿਸਾਨਾਂ ਨੂੰ ਮੋਟਰਾਂ ਦੇ ਜਿਹੜੇ ਲਾਈਟ ਆ ਰਹੀ ਆ ਉਹਨਾਂ ਦੀ ਗੱਲ ਕੀਤੀ ਗਈ ਆ, ਹਸਪਤਾਲਾਂ ਦੀ ਗੱਲ ਕੀਤੀ ਗਈ ਆ, ਸਕੂਲਾਂ ਦੀ ਗੱਲ ਕੀਤੀ ਗਈ ਆ। ਇਹ ਸਾਰੇ ਮੁੱਦੇ ਜਿਹੜੇ ਅਸੀਂ ਲੈ ਕੇ ਲੋਕਾਂ ਕੋਲ ਜਾਵਾਂਗੇ। ਅਸੀਂ ਘਰ ਘਰ ਡੋਰ ਟੂ ਡੋਰ ਸ਼ੁਰੂ ਕੀਤਾ ਹੈ ਪਹਿਲਾਂ ਹੀ, ਤਾਂ ਕਿ ਲੋਕਾਂ ਨੂੰ ਅਸੀਂ ਲੋਕ ਕਹਿੰਦੇ ਸਾਨੂੰ ਪਤਾ, ਕਿਉਂਕਿ ਲੋਕਾਂ ਦੇ ਜਿਹਦਾ 5-5 7-7 ਹਜ਼ਾਰ ਰੁਪਈਆ ਮਹੀਨੇ ਦਾ ਜੇਬ ਦੇ ਵਿੱਚ ਆਉਂਦਾ, ਜਿਹੜਾ ਬਿਜਲੀ ਮਾਫੀ ਵਾਲੀ ਗੱਲ ਆ, ਤਾਂ ਮੈਂ ਸਮਝਦਾ ਉਹਦੇ 'ਤੇ ਬਹੁਤ ਲੋਕ ਖੁਸ਼ ਨੇ ਕਿ ਪਹਿਲਾਂ ਕਦੇ ਨਹੀਂ ਹੋਇਆ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ?
ਮੈਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ 2 ਸਾਲ ਪਹਿਲਾਂ ਤੁਸੀਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬਹੁਤ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੀ 92 MLA ਜਿਤਾ ਕੇ ਇੱਥੋਂ ਸਰਕਾਰ ਬਣਾਈ ਸੀ, ਇਸੇ ਤਰ੍ਹਾਂ 13 ਦੇ 13 ਉਮੀਦਵਾਰ ਨੇ ਜਿਹੜੇ ਸਾਡੇ ਲੋਕ ਸਭਾ ਲਈ ਚੋਣਾਂ ਲੜਨਗੇ, ਉਹਨਾਂ ਨੂੰ ਅਸੀਂ ਭਾਰੀ ਬਹੁਮਤ ਦੇ ਨਾਲ ਜਿਤਾਈਏ। ਆਪਾਂ ਇੱਕ ਇੱਕ ਵੋਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ 'ਤੇ ਪਾ ਕੇ ਇਹਨਾਂ ਨੂੰ ਆਪਾਂ ਜਿਤਾਈਏ। ਤੁਹਾਡਾ ਪੱਤਰਕਾਰ ਭਾਈਚਾਰੇ ਦਾ, ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।